ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਹੁਤ ਬਹੁਤ ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਦੋਸਤੋ, ਅੱਜ ਆਪਾਂ ਗੱਲਬਾਤ ਕਰਾਂਗੇ solor system ਦੀਆਂ ਜਿਹੜੀਆਂ ਕੁਛ ਕੁ ਗੱਲਾਂ ਬਾਤਾਂ ਕਰਾਂਗੇ ਵੀ ਜਿਨ੍ਹਾਂ ਦੀ ਆਪਾਂ ਨੂੰ ਪ੍ਰੋਬਲਮ ਆਉਂਦੀ solor system ਲਗਵਾਉਣ ਤੋਂ ਬਾਅਦ ਜਾਂ solor system ਦੇ ਤਕਨੀਕੀ ਗੱਲਾਂ ਜਿਹੜੀਆਂ ਅੱਜ ਆਪਾਂ ਕਰਾਂਗੇ ਇਸ ਵੀਡੀਓ ਦੇ ਵਿੱਚ। ਬਣੇ ਰਹੋ ਵੀਡੀਓ ਦੇ ਨਾਲ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਦੋਸਤੋ, ਜਿਵੇਂ ਕਿ ਤੁਹਾਨੂੰ ਮੈਂ ਪਹਿਲਾਂ ਵਾਲੀਆਂ ਵੀਡੀਓ ਵਿੱਚ ਦੱਸਿਆ ਵੀ solor system ਦੋ ਤਰ੍ਹਾਂ ਦੇ ਹੁੰਦੇ ਆ, ਇੱਕ ਔਨ ਗ੍ਰਿਡ ਹੁੰਦਾ ਵਾ ਤੇ ਇੱਕ ਹੁੰਦਾ ਇਹ ਆਫ ਗ੍ਰਿਡ। ਔਨ ਗ੍ਰਿਡ ਤੇ ਜਿਹੜਾ ਉੱਥੇ ਲੱਗਦਾ ਵਾ ਤਕਰੀਬਨ ਤਕਰੀਬਨ ਜਿੱਥੇ ਵੀ ਲਾਈਟ ਦੀ ਕੱਟ ਘੱਟ ਲੱਗਦੇ ਆ। ਜਿੱਥੇ ਲਾਈਟ ਦੇ ਕੱਟ ਜ਼ਿਆਦਾ ਲੱਗਦੇ ਆ, ਉੱਥੇ ਔਨ ਗ੍ਰਿਡ ਲਵਾਉਣ ਦਾ ਕੋਈ ਫਾਇਦਾ ਨਹੀਂ ਗੀ, ਉੱਥੇ ਆਫ ਗ੍ਰਿਡ he best ਰਹੂਗਾ। ਅਤੇ ਔਨ ਗ੍ਰਿਡ ਲਵਾਉਣ ਦਾ ਜਿਹੜਾ ਹੈਗਾ ਖਰਚਾ ਵਾ, ਉਹ ਵੀ ਤੁਹਾਨੂੰ ਮੈਂ ਦੱਸਿਆ ਸੀਗਾ ਵੀ ਤਕਰੀਬਨ ਤਕਰੀਬਨ ਇੱਕ ਸੱਠ ਤੋਂ ਲੈ ਕੇ ਇੱਕ ਲੱਖ ਅੱਸੀ ਹਜ਼ਾਰ ਤੱਕ ਆਉਂਦਾ ਵਾ। ਅਤੇ ਜਿਹੜਾ ਇਹ ਔਨ ਗ੍ਰਿਡ ਸਿਸਟਮ ਆ, ਜੇ ਤੁਸੀਂ ਲਵਾਉਣਾ ਹੋਵੇ ਕਿੱਦਾਂ ਲੱਗੂਗਾ ਜਾਂ ਤੁਸੀਂ ਕਿਵੇਂ ਕਰ ਸਕਦੇ ਹੋ। ਦੋਸਤੋ, ਇਹਦੇ ਲਈ ਤੁਹਾਨੂੰ ਅੱਜ ਕੱਲ੍ਹ ਜਿਹੜੇ ਕੰਪਨੀਆਂ ਵਾਲੇ ਔਨ ਗ੍ਰਿਡ ਜਾਂ solor system ਵਾਲੇ ਕੰਪਨੀਆਂ ਵਾਲੇ ਆਉਂਦੇ ਆ, ਉਹਨਾਂ ਨਾਲ ਤੁਹਾਨੂੰ ਕੰਟੈਕਟ ਕੰਟੈਕਟ ਕਰਨਾ ਪੈਣਾ। ਉਹ ਤੁਹਾਡੇ ਨਾਲ ਸਿੱਧੀ ਸਾਰੀ ਗੱਲਬਾਤ ਕਰ ਲੈਂਦੇ ਹੁੰਦੇ ਆ, ਆਪੇ ਹੀ ਸਾਰਾ ਕੁਛ ਉਹਨਾਂ ਨੇ ਕਰਨਾ ਹੁੰਦਾ, ਆਪੇ ਮੀਟਰ ਵਗੈਰਾ ਅਪਲਾਈ ਕਰਨਾ ਹੁੰਦਾ ਵਾ। ਪਹਿਲਾਂ ਕਨੈਕਸ਼ਨ ਅਪਲਾਈ ਕਰਨਾ ਪੈਂਦਾ। ਔਨ ਗ੍ਰਿਡ ਲਵਾਉਣ ਵਾਸਤੇ ਆਪਾਂ ਨੂੰ ਜਿਹੜਾ ਕਿ ਮਹਿਕਮੇ ਤੋਂ, ਬਿਜਲੀ ਮਹਿਕਮੇ ਤੋਂ ਪਰਮਿਸ਼ਨ ਲੈਣੀ ਪੈਂਦੀ ਆ। ਉਹ ਪਰਮਿਸ਼ਨ ਉਹ ਆਪੇ ਹੀ ਲੈ ਲੈਂਦੇ, ਤੁਹਾਡੇ ਡਾਕੂਮੈਂਟ ਵਗੈਰਾ ਲੈ ਜਾਂਦੇ ਉਹ ਅਤੇ ਉਹ ਆਪੇ ਹੀ ਪਰਮਿਸ਼ਨ ਲੈ ਲੈਂਦੇ ਆ। ਇੱਕ ਚੀਜ਼ ਦਾ ਖਾਸ ਧਿਆਨ ਤੁਸੀਂ ਰੱਖਣਾ, ਅਸੀਂ ਨਾ ਫੀਲਡ ਦੇ ਵਿੱਚ ਵੇਖਦੇ ਰਹਿੰਦੇ ਹਾਂ, ਤੁਸੀਂ ਕੰਟਰੈਕਟ ਦੇਣ ਤੋਂ ਪਹਿਲਾਂ ਅਗਲੇ ਦੀ ਜਾਂਚ ਪੜਤਾਲ ਜ਼ਰੂਰ ਕਰ ਲਿਓ। ਇੱਕ ਦੋ ਬੰਦੇ ਸਾਨੂੰ ਇੱਦਾਂ ਦੇ ਟੱਕਰੇ ਆ, ਦੱਸਿਆ ਸਾਨੂੰ ਕਾ ਮਤਲਬ ਸ਼ਹਿਰ ਦੇ ਵਾਸੀਆਂ ਨੇ ਵੀ ਉਹ ਪੈਸੇ ਲੈ ਜਾਂਦੇ ਆ, ਮੁੜ ਕੇ ਨਾ ਤੁਹਾਡਾ ਸਿਸਟਮ ਨਹੀਂ ਲਾਗੂ ਛੇਤੀ ਕਰਕੇ ਦਿੰਦੇ, ਚਾਲੂ ਨਹੀਂ ਕਰਕੇ ਦਿੰਦੇ, ਫਿਰ ਉਹ ਭਕਾਈ ਕਰਵਾਉਂਦੇ, ਮਤਲਬ ਦੀ ਖਰਾਬ ਕਰਦੇ। ਇਸ ਕਰਕੇ ਜਿਸ ਕਿਸੇ ਤੋਂ ਵੀ ਤੁਸੀਂ solor system ਲਗਵਾਉਣਾ ਵਾ, ਉਹਦੀ ਜਾਂਚ ਪੜਤਾਲ ਪਹਿਲਾਂ ਕਰ ਲਿਓ, ਆਸੇ ਪਾਸੇ ਪਤਾ ਕਰ ਲਿਓ ਵੀ ਬੰਦਾ ਕਿੱਦਾਂ ਦਾ ਵਾ, ਕਿੱਦਾਂ ਨਹੀਂ ਆ, ਅਤੇ ਐਵੇਂ ਮੁੜ ਕੇ ਖੱਜਲ ਖੁਆਰ ਨਾ ਹੋਇਓ। ਅਤੇ ਆਪਾਂ ਦੱਸ ਗੱਲ ਕਰਦੇ ਵੀ ਜਿਹੜੀ ਇਹ ਹੈਗੀ ਆ ਔਨ ਗ੍ਰਿਡ ਲਗਵਾਉਣ ਵਾਸਤੇ ਤੁਹਾਨੂੰ ਉਹ ਇੱਕ ਫਾਈਲ ਬਣਦੀ ਹੁੰਦੀ ਆ, ਉਹ ਫਾਈਲ ਆਪੇ ਉਹ ਪਰਮਿਸ਼ਨ ਲੈਂਦੇ ਨੇ, ਪਰਮਿਸ਼ਨ ਲੈਣ ਤੋਂ ਲੈਣ ਨੂੰ ਵੀ ਥੋੜ੍ਹਾ ਸਮਾਂ ਲੱਗ ਜਾਂਦਾ ਵਾ। ਅਤੇ ਇੱਕ ਚੀਜ਼ ਹੋਰ ਆ ਵੀ ਜਿਹੜਾ ਔਨ ਗ੍ਰਿਡ ਤੁਸੀਂ ਸਿਸਟਮ ਲਗਵਾਉਣਾ ਵਾ, ਉਹਦੇ ਵਿੱਚ ਜਿੰਨੇ ਕਿਲੋਵਾਟ ਦਾ ਵੀ ਤੁਸੀਂ ਲਗਵਾਉਣਾ ਵਾ, ਓਨਾ ਤੁਹਾਡੇ ਘਰ ਦੇ ਵਿੱਚ ਲੋਡ ਹੋਣਾ ਜ਼ਰੂਰੀ ਆ। ਮੰਨ ਲਓ ਤੁਸੀਂ ਪੰਜ ਕਿਲੋਵਾਟ ਦਾ ਲਵਾਉਣਾ ਵਾ, ਜੇਕਰ ਤੁਹਾਡੇ ਘਰ ਦਾ ਲੋਡ ਤਿੰਨ ਕਿਲੋਵਾਟ ਆ ਤਾਂ ਤੁਹਾਨੂੰ ਪਹਿਲਾਂ ਆਪਣੇ ਘਰ ਦਾ ਲੋਡ ਵਧਾਉਣਾ ਪੈਣਾ ਵਾ, ਲੋਡ ਨੂੰ ਪੰਜ ਕਿਲੋਵਾਟ ਕਰਨਾ ਪੈਣਾ ਵਾ, ਤਾਂ ਫਿਰ ਜਾ ਕੇ ਪੰਜ ਕਿਲੋਵਾਟ ਦਾ ਤੁਹਾਡੇ solor system ਲੱਗੂਗਾ। ਇਹ ਨਹੀਂ ਹੈਗਾ ਕਿ ਤੁਹਾਡੇ ਘਰੇ ਲੋਡ ਤਿੰਨ ਕਿਲੋਵਾਟ ਆ ਤਾਂ ਤੁਸੀਂ ਪੰਜ ਕਿਲੋਵਾਟ ਦਾ ਮੀਟਰ ਅਪਲਾਈ ਆ ਮਤਲਬ ਸੋਲਰ ਦੀ ਫਾਈਲ ਭਰ ਸਕਦੇ ਹੋ, ਕਿਉਂਕਿ ਬਿਜਲੀ ਮਹਿਕਮਾ ਦੇ ਜਿਹੜੇ ਮੁਲਾਜ਼ਮ ਆ ਉਹ ਇਹੀ ਦੇਖਣ ਵਾਸਤੇ ਆਉਂਦੇ ਹੁੰਦੇ ਆ ਵੀ ਤੁਹਾਡੇ ਘਰੇ ਲੋਡ ਕਿੰਨਾ ਵਾ ਅਤੇ ਤੁਸੀਂ solor system ਕਿੰਨੇ ਕਿਲੋਵਾਟ ਦਾ ਅਪਲਾਈ ਕੀਤਾ। ਇਹ ਚੀਜ਼ਾਂ ਦਾ ਬਹੁਤ ਖਾਸ ਧਿਆਨ ਰੱਖਣਾ ਪੈਂਦਾ ਵਾ ਬਿਜਲੀ ਮਹਿਕਮੇ ਨੂੰ। ਕਈ ਵਾਰ ਕੀ ਹੁੰਦਾ ਵਾ, ਕੋਈ ਭੁਲੇਖੇ ਨਾਲ ਜਾਂ ਧੋਖੇ ਨਾਲ ਮਤਲਬ ਕੋਈ ਵੀ ਲਵਾ ਲਵੇ, ਇਹ ਨਾ ਕਿ ਉਹ ਵੀ ਉੱਥੇ ਪਤਾ ਨਹੀਂ ਲੱਗਦਾ, ਸਾਡੇ ਸਿਸਟਮ ਦੇ ਵਿੱਚ ਪਤਾ ਇਹ ਚੀਜ਼ ਦਾ ਲੱਗ ਜਾਂਦਾ ਵਾ, ਕਿਉਂਕਿ ਹਿਸਾਬ ਕਿਤਾਬ ਹੁੰਦਾ ਵੀ ਕਿੰਨੀਆਂ ਯੂਨਿਟਾਂ। ਮੰਨ ਲਾ ਇੱਕ ਪਲੇਟ ਜਿਹੜੀ ਤਕਰੀਬਨ ਤਕਰੀਬਨ ਸਾਢੇ ਕੁ ਪੰਜ ਸੌ ਵਾਟ ਦੀ ਹੁੰਦੀ ਆ, ਅਤੇ ਜੇ ਤੁਸੀਂ ਲਗਵਾਉਣੇ ਆ ਪੰਜ ਕਿਲੋ ਵਾਟ ਦਾ, ਦਸ ਕੁ ਦਸ ਕੁ ਪਲੇਟਾਂ ਲੱਗਦੀਆਂ। ਉਹਨਾਂ ਨੇ ਤਕਰੀਬਨ ਤਕਰੀਬਨ ਹਿਸਾਬ ਦੇ ਨਾਲ ਰੋਜ਼ ਦੀਆਂ ਵੀਹ ਕੁ ਯੂਨਿਟਾਂ, ਉਹ ਵੀ ਗਰਮੀਆਂ ਦੇ ਵਿੱਚ ਬਣਾਉਣੀਆਂ ਵੀਹ ਕੁ ਯੂਨਿਟਾਂ ਇੱਕ ਦਿਨ ਦੀਆਂ, ਅਤੇ ਇਸ ਦੇ ਹਿਸਾਬ ਨਾਲ ਉੱਥੇ ਸਿਸਟਮ ਤੋਂ ਪਤਾ ਲੱਗ ਜਾਂਦਾ ਵੀ ਇਹਦੇ ਪਲੇਟਾਂ ਵੱਧ ਲੱਗੀਆਂ ਜਾਂ ਪੂਰੀਆਂ ਲੱਗੀਆਂ। ਸੋ ਇੱਕ ਗੱਲ ਖਾਸ ਧਿਆਨ ਰੱਖਣਾ ਤੁਸੀਂ ਵੀ ਐਵੇਂ ਕਿਸੇ ਦੇ ਗੱਲਾਂ ਦੇ ਵਿੱਚ ਆ ਕੇ ਪਲੇਟਾਂ ਵੱਧ ਘੱਟ ਨਹੀਂ ਲਗਾਉਣੀਆਂ ਅਤੇ ਆਪਣਾ ਬੰਦਾ ਵਧੀਆ ਲੱਭਣਾ ਵਾ ਲਵਾਉਣ ਵਾਲਾ। ਇੱਕ ਚੀਜ਼ ਹੋਰ ਆ, ਔਨ ਗ੍ਰਿਡ ਸਿਸਟਮ ਦੇ ਵਿੱਚ ਹੋਰ ਦਿੱਕਤ ਆਉਂਦੀ ਵੀ ਜਿਹੜੀਆਂ ਪਲੇਟਾਂ ਨਾ ਇਹ ਆਪਾਂ ਨੂੰ ਹਫ਼ਤੇ ਦੇ ਵਿੱਚ ਇੱਕ ਜਾਂ ਦੋ ਵਾਰ ਸਾਫ਼ ਕਰਨੀਆਂ ਪੈਂਦੀਆਂ ਵਾ। ਜੇ ਤੁਸੀਂ ਇਹਨਾਂ ਦੀ ਸਫਾਈ ਨਾ ਕਰੋਗੇ ਤਾਂ ਜਿਹੜੀ ਆ ਇਹਦੀ ਸੰ ਸਟਰੈਂਥ ਮੰਨ ਲਾ ਬਣਾਉਣ ਦੀ, ਯੂਨਿਟਾਂ ਬਣਾਉਣ ਦੀ, ਉਹ ਘੱਟ ਜਾਣੀ ਆ ਅਤੇ ਫਿਰ ਤੁਹਾਡੀਆਂ ਯੂਨਿਟਾਂ ਪੂਰੀਆਂ ਨਹੀਂ ਬਣਾਉਣੀਆਂ। ਇਸ ਕਰਕੇ ਜਿਸ ਕਿਸੇ ਦੀ ਵੀ solor system ਲੱਗਾ ਵਾ ਜਾਂ ਲਗਵਾਉਣਾ, ਉਹ ਚੀਜ਼ ਇਹ ਵੀ ਚੀਜ਼ ਦਾ ਖਾਸ ਧਿਆਨ ਰੱਖਣਾ ਵੀ ਉਹ ਉਹਨਾਂ ਨੂੰ ਪਲੇਟਾਂ ਵੀ ਸਾਫ਼ ਕਰਨੀਆਂ ਪੈਣਗੀਆਂ। ਅਤੇ ਇੱਕ ਚੀਜ਼ ਹੋਰ ਆ ਵੀ ਇਹ ਜਿਹੜਾ ਸਿਸਟਮ ਆ ਇਹ ਮਹਿਕਮੇ ਦੇ ਥਰੂ ਹੀ ਚੱਲਦਾ। ਜਦੋਂ ਤੁਹਾਡੀ ਬੱਤੀ ਬੰਦ ਹੋ ਗਈ, ਮੰਨ ਲਾ ਗ੍ਰਿਡ ਤੋਂ ਸਪਲਾਈ ਬੰਦ ਹੋ ਗਈ, ਤਾਂ ਤੁਹਾਡੀ ਯੂਨਿਟ ਬਣਨੀ ਵੀ ਉਸੇ ਵੇਲੇ ਬੰਦ ਹੋ ਜਾਣੀ ਆ। ਮੰਨ ਲਓ ਕਿਸੇ ਵੇਲੇ ਮੰਨ ਲਾ ਹੁਣ ਗਰਮੀਆਂ ਦੇ ਵਿੱਚ ਪੂਰੀ ਐਨ ਧੁੱਪ ਲੱਗੀ ਹੋਈ ਆ ਅਤੇ ਤੁਹਾਡੀਆਂ ਯੂਨਿਟਾਂ ਬਹੁਤ ਬਣਨੀਆਂ ਸੀ, ਅਤੇ ਜੇਕਰ ਉਸ ਟਾਈਮ ਬੱਤੀ ਤੁਹਾਡੀ ਚੱਲ ਜਾਂਦੀ ਆ, ਦੋ ਤਿੰਨ ਘੰਟੇ ਬੱਤੀ ਚੱਲ ਗਈ, ਲਾਈਟ ਬੰਦ ਹੋ ਗਈ, ਤਾਂ ਉਹ ਤੁਹਾਡਾ ਨੁਕਸਾਨ ਆ ਉੱਥੇ, ਕਿਉਂਕਿ ਉਹਨੇ ਲਾਈਟ ਮਤਲਬ ਬਣਾਉਣੀਆਂ ਨਹੀਂ ਯੂਨਿਟਾਂ, ਕਿਉਂਕਿ ਜਦੋਂ ਲਾਈਟ ਚੱਲੂਗੀ ਉਦੋਂ ਹੀ ਉਹਨੇ ਯੂਨਿਟਾਂ ਬਣਾਉਣੀਆਂ ਵਾ ਅਤੇ ਉਦੋਂ ਹੀ ਤੁਹਾਨੂੰ ਫਾਇਦਾ ਵਾ। ਇਸ ਕਰਕੇ ਜੇ ਕਿਸੇ ਨੇ ਵੀ solor system ਲਗਵਾਉਣਾ ਵਾ, ਉਹ ਇਹ ਦੇਖ ਕੇ ਜ਼ਰੂਰ ਲਗਾਵੇ ਵੀ ਆਪਣੇ ਮਤਲਬ ਸ਼ਹਿਰ ਵਿੱਚ ਜਾਂ ਪਿੰਡ ਵਿੱਚ ਵੀ ਲਾਈਟ ਕਿੰਨੀ ਕੁ ਜਾਂਦੀ ਆ ਅਤੇ ਕਿੰਨੇ ਕੁ ਕੱਟ ਵਗੈਰਾ ਲੱਗਦੇ ਆ। ਅਤੇ ਹੋਰ ਇਸ ਦੇ ਵਿੱਚ ਸਿਸਟਮ ਹੈਗਾ ਵੀ ਅੱਜ ਕੱਲ੍ਹ ਪਲੇਟਾਂ ਜਿਹੜੀਆਂ ਹੈਗੀਆਂ ਵਾ ਨਾ, ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਸਾਢੇ ਪੰਜ ਸੌ ਵਾਟ ਦੀਆਂ ਤੇ ਪਲੇਟਾਂ ਹੁਣ ਅੱਜ ਕੱਲ੍ਹ ਵੱਧ ਵਾਟ ਦੀਆਂ ਵੀ ਆਉਂਦੇ, ਸੱਤ ਸਾਢੇ ਸੱਤ ਸੌ ਵਾਟ ਦੀਆਂ। ਉਸ ਹਿਸਾਬ ਨਾਲ ਤੁਹਾਡਾ ਪਲੇਟਾਂ ਦਾ ਵੱਧ ਘੱਟ ਲੱਗਣ ਦਾ ਵੀ ਸਿਸਟਮ ਹੋ ਜਾਂਦਾ, ਵੀ ਯੂਨਿਟਾਂ ਵੱਧ ਘੱਟ ਬਣ ਜਾਂਦੀਆਂ ਵਾ। ਬਾਕੀ ਉਹ ਜਿੰਨੇ ਕਿਲੋ ਵਾਟ ਦਾ ਲਵਾਓਗੇ, ਉਹ ਹਿਸਾਬ ਨਾਲ ਹੀ ਬਣਨੀਆਂ ਵਾ। ਉਹ ਥੋੜ੍ਹੀ ਥੋੜ੍ਹੀ ਜਗ੍ਹਾ ਦਾ ਥੋੜ੍ਹਾ ਮੰਨ ਲਾ ਤਕਰੀਬਨ ਤਕਰੀਬਨ ਛੇ ਬਾਏ ਤਿੰਨ ਦੀ ਮੇਰੇ ਖਿਆਲ 'ਚ ਹੁੰਦੀ ਆ ਜਿਹੜੀ ਪਲੇਟ ਹੁੰਦੀ ਆ, ਅਤੇ ਉਸ ਹਿਸਾਬ ਨਾਲ ਹਿਸਾਬ ਕਿਤਾਬ ਨਾਲ ਲਾ ਕੇ ਤੁਸੀਂ ਵੇਖ ਲਿਓ ਤੁਹਾਡੇ ਕੋਲ ਜਗ੍ਹਾ ਕਿੰਨੀ ਹੈਗੀ, ਜਿੰਨੇ ਕਿਲੋਵਾਟ ਦਾ ਤੁਸੀਂ ਲਗਵਾਉਣਾ ਵਾ। ਅਤੇ ਹੋਰ ਆਪਾਂ ਗੱਲ ਕਰੀਏ ਇੱਕ, ਜਿਵੇਂ ਸਿਆਲਾਂ ਦੇ ਵਿੱਚ ਇਹਦੀ ਸੋਲਰ ਔਨ ਗ੍ਰਿਡ ਦੀ ਵੀ ਦਿੱਕਤ ਆ ਜਾਂਦੀ ਆ। ਸਿਆਲਾਂ ਦੇ ਵਿੱਚ ਤੁਹਾਨੂੰ ਪਤਾ ਹੀ ਆ ਧੁੱਪ ਨਹੀਂ ਨਿਕਲਦੀ ਗੀ, ਅਤੇ ਫਿਰ ਇਹਦੀ ਮੰਨ ਲਾ ਯੂਨਿਟਾਂ ਘੱਟ ਬਣਨਗੀਆਂ। ਉਸ ਟਾਈਮ ਚਲੋ ਆਪਣਾ ਹੁੰਦਾ ਵਾ ਵੀ ਆਪਣੇ ਘਰਾਂ ਦੇ ਵਿੱਚ ਵੀ ਖਪਤ ਘੱਟ ਹੀ ਹੁੰਦੀ ਹੈ। ਸੋ ਇਹ ਚੀਜ਼ਾਂ ਦਾ ਤੁਸੀਂ ਖਾਸ ਧਿਆਨ ਰੱਖਣਾ ਵਾ। ਅਤੇ ਇਸ ਦੇ ਵਿੱਚ ਜਿਹੜੀ ਆਪਾਂ ਨੂੰ ਸਬਸਿਡੀ ਮਿਲਦੀ ਆ, ਅਠੱਤਰ ਹਜ਼ਾਰ ਦੀ ਮਿਲਣੀ ਆ ਤਿੰਨ ਕਿਲੋਵਾਟ ਤੱਕ, ਜੇਕਰ ਤੁਸੀਂ ਤਿੰਨ ਕਿਲੋਵਾਟ ਦਾ ਘੱਟੋ ਘੱਟ ਲਗਵਾਉਣੇ ਆ। ਮੰਨ ਲਓ ਤਿੰਨ ਕਿਲੋਵਾਟ ਦਾ ਲਵਾਉਣੇ ਆ, ਤੁਹਾਡਾ ਇੱਕ ਸੱਠ ਤੋਂ ਲੈ ਕੇ ਇੱਕ ਅੱਸੀ ਹਜ਼ਾਰ ਤੱਕ ਖਰਚਾ ਆਉਂਦਾ, ਉਹਦੇ ਵਿੱਚ ਤੁਹਾਨੂੰ ਅਠੱਤਰ ਹਜ਼ਾਰ ਦੀ ਸਬਸਿਡੀ ਮਿਲ ਜਾਣੀ ਆ। ਅਤੇ ਇਸ ਤੋਂ ਉੱਪਰ ਤੁਸੀਂ ਜਿੰਨਾ ਮਰਜ਼ੀ ਲਵਾ ਲਓ, ਚਾਰ ਕਿਲੋਵਾਟ, ਪੰਜ ਕਿਲੋਵਾਟ, ਸੱਤ ਕਿਲੋਵਾਟ, ਉਹ ਤੁਹਾਨੂੰ ਸਿਰਫ ਸਬਸਿਡੀ ਅਠੱਤਰ ਹਜ਼ਾਰ ਤੱਕ ਹੀ ਮਿਲਣੀ ਆ। ਅਤੇ ਇੱਕ ਚੀਜ਼ ਹੋਰ ਆ ਵੀ ਜਿਹੜੀ ਇਹ ਸਬਸਿਡੀ ਆ ਤੁਹਾਨੂੰ ਉਸੇ ਟਾਈਮ ਨਹੀਂ ਮਿਲਣੀ ਗੀ, ਇਹ ਤੁਹਾਨੂੰ ਮਿਲਣੀ ਆ ਤਿੰਨ ਤੋਂ ਚਾਰ ਮਹੀਨੇ ਦੇ ਵਿੱਚ ਵਿੱਚ ਤੁਹਾਡੇ ਅਕਾਊਂਟ ਦੇ ਵਿੱਚ ਆਉਣੀ ਆ। ਜਿਹੜੇ ਪਹਿਲਾਂ ਪੈਸੇ ਤੁਹਾਡੇ ਲੱਗਣੇ ਉਹ ਤੁਹਾਡੇ ਕੋਲੋਂ ਹੀ ਲੱਗਣੇ ਆ, ਪ੍ਰੋਪਰ ਪੈਸੇ ਤੁਹਾਨੂੰ ਲਗਾਉਣੇ ਪੈਣੇ ਆ। ਸੋ ਇਹ ਵੀ ਚੀਜ਼ ਧਿਆਨ 'ਚ ਰੱਖਿਓ ਵੀ ਜਿਹੜੀ ਸਬਸਿਡੀ, ਇਹ ਨਾ ਹੋਵੇ ਤੁਸੀਂ ਮੰਨ ਲਾ ਤਿੰਨ ਕਿਲੋਵਾਟ ਦਾ ਲਗਵਾਉਣਾ ਵਾ, ਤੁਸੀਂ ਸੋਚਿਆ ਵੀ ਇੱਕ ਅੱਸੀ ਆਉਣਾ ਅਤੇ ਆਪਾਂ ਅਠੱਤਰ ਹਜ਼ਾਰ ਤਾਂ ਮਾਫ ਹੀ ਹੋ ਜਾਣ ਅਤੇ ਆਪਾਂ ਇੱਕ ਸਵਾ ਲੱਖ, ਇੱਕ ਕੁ ਲੱਖ ਦੇਣ ਵਾਲਾ ਪੈਸੇ ਅਰੇਂਜ ਕਰ ਲਈਏ। ਇਹ ਨਹੀਂ ਕਰਨਾ, ਤੁਸੀਂ ਪੈਸੇ ਪੂਰੇ ਰੱਖਣੇ ਆ। ਅਤੇ ਇਹਦੇ ਵਿੱਚ ਔਨ ਗ੍ਰਿਡ ਦੇ ਵਿੱਚ ਤੁਹਾਨੂੰ ਦੱਸੀਏ ਵੀ ਇਹਦੇ ਵਿੱਚ ਨਾ ਦੋ ਮੀਟਰ ਲੱਗਦੇ ਹੁੰਦੇ ਆ। ਇੱਕ ਤਾਂ ਆਪਣੇ ਜਿਵੇਂ ਨੋਰਮਲ ਮੀਟਰ ਲੱਗਾ ਹੀ ਹੋਇਆ, ਇੱਕ ਇਹਦੇ ਨਾਲ ਬਾਈ ਡਾਇਰੈਕਸ਼ਨ ਮੀਟਰ ਲੱਗ ਜਾਂਦਾ, ਜਿਹਦੇ ਵਿੱਚ ਕਿ ਸੋਲਰ ਦੀਆਂ ਅਤੇ ਜਿਹੜੀਆਂ ਇੰਪੋਰਟ ਕਰਨੀਆਂ ਅਤੇ ਐਕਸਪੋਰਟ ਦੀਆਂ ਰੀਡਿੰਗਾਂ ਆਉਂਦੀਆਂ। ਸੋ ਜੇ ਕਿਸੇ ਨੇ ਵੀ solor system ਲਗਾਉਣਾ ਹੋਵੇ, ਉਹ ਇਸ ਵੀਡੀਓ ਨੂੰ ਬਹੁਤ ਧਿਆਨ ਨਾਲ ਦੇਖੇ ਅਤੇ ਜਿਹੜੀਆਂ ਵੀ ਗੱਲਾਂ ਮੈਂ ਦੱਸੀਆਂ ਉਹ ਬਹੁਤ ਬਹੁਤ ਜ਼ਰੂਰੀ ਆ। ਅਤੇ ਹੁਣ ਆਪਾਂ ਗੱਲ ਕਰਦੇ ਹਾਂ ਆਫ ਗ੍ਰਿਡ the. Of grid ਦੇ ਸਿਸਟਮ ਦੇ ਵਿੱਚ ਤੁਸੀਂ ਹਿਸਾਬ ਲਾ ਲਓ, ਜਿਵੇਂ ਮੈਂ ਤੁਹਾਨੂੰ ਦੱਸਿਆ ਵਾ ਵੀ ਉਹ ਇੱਕ ਇਨਵਰਟਰ ਸਿਸਟਮ ਆ, ਜਿਵੇਂ ਕਿ ਉਹਨੇ ਬਣਾਉਣੀ ਆ ਬਿਜਲੀ ਅਤੇ ਬੈਟਰੀਆਂ ਦੇ ਵਿੱਚ ਸਟੋਰ ਕਰ ਦੇਣੀ ਆ ਅਤੇ ਬੈਟਰੀਆਂ ਦੇ ਨਾਲ ਤੁਹਾਡਾ ਘਰ ਦੀ ਬਿਜਲੀ ਚੱਲੀ ਜਾਣੀ ਆ। ਦੋਸਤੋ, ਉਹਦੇ ਵਿੱਚ ਤੁਹਾਡਾ ਖਰਚਾ ਜਿਹੜਾ ਹੈਗਾ, ਮੰਨ ਲਾ ਮੈਂ ਤੁਹਾਨੂੰ ਤਿੰਨ ਕਿਲੋਵਾਟ ਦਾ ਦੱਸਿਆ ਸੀਗਾ ਔਨ ਗ੍ਰਿਡ ਦਾ ਇੱਕ ਸੱਠ ਜਾਂ ਇੱਕ ਅੱਸੀ ਦੇ ਵਿੱਚ, ਉਹਦੇ ਵਿੱਚ ਤੁਸੀਂ ਇੱਕ ਸਵਾ ਇੱਕ ਲੱਖ ਤੋਂ ਲੈ ਕੇ ਡੇਢ ਲੱਖ ਦੇ ਵਿੱਚ ਵਿੱਚ ਤੁਹਾਡੀਆਂ ਬੈਟਰੀਆਂ ਦਾ ਖਰਚਾ ਹੋਰ ਵੱਧ ਜਾਣਾ।
ਅਤੇ ਉਹਦੇ ਵਿੱਚ ਹੋਰ ਇੱਕ ਦਿੱਕਤ ਆਉਂਦੀ ਆ ਵੀ ਜਿਹੜੀਆਂ ਬੈਟਰੀਆਂ ਵਾ ਉਹ ਵੱਧ ਤੋਂ ਵੱਧ ਤਿੰਨ ਤੋਂ ਚਾਰ ਸਾਲ ਜਾਂ ਵੱਧ ਤੋਂ ਵੱਧ ਪੰਜ ਸਾਲ ਹੀ ਚੱਲਦੀਆਂ, ਫਿਰ ਤੁਹਾਨੂੰ ਬੈਟਰੀਆਂ ਬਦਲਣੀਆਂ ਪੈਣਗੀਆਂ ਅਤੇ ਫਿਰ ਤੁਹਾਡਾ ਇੱਕ ਲੱਖ ਡੇਢ ਲੱਖ ਦਾ ਖਰਚਾ ਫਿਰ ਮੌਕੇ 'ਤੇ ਪਿਆ। ਸੋ ਜਿਹੜਾ ਔਨ ਆਫ ਗ੍ਰਿਡ ਵਾਲਾ ਸਿਸਟਮ ਆ ਥੋੜ੍ਹਾ ਜਿਹਾ ਉਹ ਮਹਿੰਗਾ ਵਾ। ਔਨ ਗ੍ਰਿਡ ਵਾਲਾ ਵੀ ਚਲੋ ਹਜੇ ਸਬਸਿਡੀ ਦੇ ਹਿਸਾਬ ਨਾਲ ਸਬਸਿਡੀ ਘੱਟ ਮਿਲਦੀ ਹਜੇ ਹੈ, ਇਹ ਮਹਿੰਗਾ ਹੀ ਆ, ਕਿਉਂਕਿ ਤਕਰੀਬਨ ਤਕਰੀਬਨ ਜੇ ਆਪਾਂ ਦਸ ਕਿਲੋਵਾਟ ਦਾ ਲਗਵਾਉਣਾ ਤਾਂ ਘੱਟੋ ਘੱਟ ਢਾਈ ਲੱਖ ਰੁਪਈਆ ਲੱਗ ਜਾਂਦਾ ਵਾ, ਅਤੇ ਹਿਸਾਬ ਲਾਈਏ ਆਪਣਾ ਢਾਈ ਲੱਖ ਰੁਪਈਆ ਕਿੱਥੇ ਜਾ ਕੇ ਪੂਰਾ ਹੋਣਾ ਵਾ ਜੀ। ਸੋ ਜੇ ਕਿਸੇ ਨੇ ਵੀ solor system ਲਗਵਾਉਣਾ, ਇਹ ਗੱਲਾਂ ਦਾ ਬਹੁਤ ਬਹੁਤ ਧਿਆਨ ਰੱਖੇ ਅਤੇ ਫਿਰ ਹੀ solor system ਲਗਾਵੇ, ਔਨ ਗ੍ਰਿਡ ਲਗਾਉਣਾ ਜਾਂ ਤੁਸੀਂ ਆਫ ਗ੍ਰਿਡ ਲਗਵਾਉਣਾ ਵਾ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਅਤੇ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਜਿਨ੍ਹਾਂ ਜਿਨ੍ਹਾਂ ਦੇ ਵੀ solor system ਲੱਗਾ ਹੋਇਆ ਉਹਨਾਂ ਨੂੰ ਫਾਇਦਾ ਹੈਗਾ ਜਾਂ ਨੁਕਸਾਨ ਆ ਜਾਂ ਕਿਵੇਂ ਵੀ ਹੈਗਾ ਵਾ। ਉਹ ਇਹ ਚੀਜ਼ਾਂ ਜ਼ਰੂਰ ਵੀਡੀਓ ਦੇ ਵਿੱਚ ਮੰਨ ਲਾ ਕਮੈਂਟ ਵਿੱਚ ਸਾਂਝਾ ਜ਼ਰੂਰ ਕਰਨ, ਜਿਸ ਤੋਂ ਕਿ ਸਾਨੂੰ ਵੀ ਅੱਗੇ ਜਾਣਕਾਰੀ ਮਿਲ ਸਕੇ ਵੀ solor system ਦਾ ਕੀ ਹਿਸਾਬ ਕਿਤਾਬ ਆ। ਸੋ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਵੀਡੀਓ ਨੂੰ ਦੇਖਣ ਦੇ ਲਈ, ਅਤੇ ਹੋਰ ਵੀ ਇੱਦਾਂ ਦੀਆਂ ਵੀਡੀਓ ਦੇਖਣ ਲਈ ਮੇਰੇ ਪੇਜ ਨੂੰ ਸਬਸਕ੍ਰਾਈਬ ਫੋਲੋ ਜ਼ਰੂਰ ਕਰਿਓ। Thank you.